ਨਮਸਕਾਰ, ਸਤਿ ਸ੍ਰੀ ਅਕਾਲ। ਮੁੱਖ ਮੰਤਰੀ ਪੰਜਾਬ ਦੀ ਅਗਵਾਈ ਵਿੱਚ ਸ਼ੁਰੂ ਕੀਤੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ। ਜ਼ਿਲ੍ਹਾ ਪੱਧਰੀ ਸਮਾਗਮ ਵਿੱਚ ਅੱਜ ਫਾਜ਼ਿਲਕਾ ਵਿੱਚ ਜਲ ਸਿੰਚਾਈ ਮੰਤਰੀ ਸ੍ਰੀ ਬਰਿੰਦਰ ਕੁਮਾਰ ਗੋਇਲ ਨੇ ਭਾਰੀ ਇਕੱਠ ਨੂੰ ਇਕਜੁੱਟ ਹੋਣ ਵਾਸਤੇ ਅਤੇ ਨਸ਼ਿਆਂ ਵਿਰੁੱਧ ਜੰਗ ਲੜਨ ਵਾਸਤੇ ਕੀਤਾ ਪ੍ਰੇਰਿਤ ਅਤੇ ਨਾਲ ਹੀ ਨਸ਼ਾ ਤਸਕਰਾਂ ਨੂੰ ਦਿੱਤੀ ਚੇਤਾਵਨੀ। ਇਸ ਮੌਕੇ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ, ਹਲਕਾ ਬੱਲੂਆਣਾ ਵਿਧਾਇਕ ਅਮਨਦੀਪ ਗੋਲਡੀ, ਫਾਜ਼ਿਲਕਾ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਮੌਜੂਦ ਰਹੇ। ਇਸ ਮੌਕੇ ਹਲਕਾ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਜ਼ਿਲ੍ਹਾ ਪੁਲਿਸ ਮੁਖੀ ਫਾਜ਼ਿਲਕਾ ਦੀ ਅਗਵਾਈ ਵਿੱਚ ਫਾਜ਼ਿਲਕਾ ਪੁਲਿਸ ਦੀ ਨਸ਼ਿਆਂ ਵਿਰੁੱਧ ਉਪਰਾਲਿਆਂ ਦੀ ਕੀਤੀ ਸ਼ਲਾਘਾ। ਨਿਸ਼ਾ ਸ਼ਰਮਾ ਦੀ report, N S live, N S live ਤੁਹਾਡਾ ਆਪਣਾ ਚੈਨਲ।
ਇਹ ਕਿਹੜਾ ਇਨਸਾਫ ਹੈ? ਸੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਾਫ਼ ਜਵਾਬ ਦਿੱਤਾ। ਜਾ ਕੇ ਉੱਥੇ ਬੈਠੇ ਨੰਗਲ ਡੈਮ ਦੇ ਉੱਤੇ ਸਾਡੇ ਅਫਸਰ ਬਦਲੇ ਰਾਤੋਂ ਰਾਤ ਇਹਨਾਂ ਨੇ। ਆਹ ਚਿੱਠੀ ਹੈ ਬਕਾਇਦਾ। ਆਹ ਚਿੱਠੀ ਦੇ ਰਾਹੀਂ ਉਹਨਾਂ ਨੇ ਇਕੱਤੀ ਤਿੰਨ ਪੱਚੀ ਨੂੰ ਚਾਰ ਹਜ਼ਾਰ ਬਿਆਸੀ ਕਿਊਸਿਕ ਪਾਣੀ ਸਾਥੋਂ ਮੰਗਿਆ, ਔਰ ਜਿਹਦੇ ਵਿੱਚ ਅਸੀਂ ਦੇ ਦਿੰਦੇ ਹਾਂ, ਹਿੱਸਾ ਦਾ ਵਰਤਦਾ ਫਿਰ ਵੀ ਦੇ ਦਿੰਦੇ ਹਾਂ, ਪਰ ਫਿਰ ਕਹਿੰਦੇ ਜੀ ਪਚਾਸੀ ਸੌ ਕਿਊਸਿਕ ਦੇ। ਹੁਣ ਦੱਸੋ, ਇਹ ਗੱਲ ਕੋਈ ਬਣਦੀ ਆ? ਹੁਣ ਅਸੀਂ ਆਪਣੀ ਕਿਸਾਨੀ ਦਾ ਗਲਾ ਕਰਦਾ ਨਹੀਂ ਹੋਣਾ। ਫਿਰ ਦਿੱਲੀ ਮੀਟਿੰਗ ਬੁਲਾ ਲਈ, ਅਸੀਂ ਉੱਥੇ ਚਲੇ ਗਏ, ਸਾਡੇ ਅਫਸਰਾਂ ਨੇ ਉੱਥੇ ਪੱਖ ਰੱਖਿਆ। ਹੁਣ ਜਵਾਬ ਦਾ ਤਾਂ ਹੋ ਗਿਆ ਨਾ, ਤੇ ਗੱਲ ਦੇ ਬਾਅਦ ਤੋਂ ਚਾਰ ਵਾਲੀ ਹੈ। ਇੰਨਾ ਪਾਣੀ ਵੱਧ ਹੈ ਤੇ ਜੇ ਪੀਣ ਦਾ ਪਾਣੀ ਕੋਈ ਮੰਗੇ, ਦੇਖੋ ਫਿਰ ਸਾਡਾ ਫਰਜ਼ ਵੀ ਬਣਦਾ ਤੇ ਅਸੀਂ ਜੇ ਸਾਡੇ ਕੋਲੇ ਦੋ ਗਲਾਸ ਨੇ ਪੀਣ ਦੇ ਲਈ ਤੇ ਸਾਡਾ ਗੁਆਂਢੀ ਪਿਆਸਾ ਮਰਦਾ ਤੇ ਅਸੀਂ ਤਾਂ ਆਪਦਾ ਮੂੰਹ ਦਾ ਇੱਕ ਸੌ ਪੈਂਤੀ ਲੀਟਰ ਪਾਣੀ ਇੱਕ ਬੰਦੇ ਦੀ ਖਪਤ ਦੱਸੀ ਰੋਜ਼ ਦੀ, ਤੇ ਅਸੀਂ ਉਹ ਵੀ ਮੰਨ ਲਈ। ਗਿਆਰਾਂ ਸੌ ਲੀਟਰ ਕਹਿੰਦੇ ਦਿੱਲੀ ਪਿੱਛੇ ਚਾਹੀਦਾ, ਅਸੀਂ ਉਹ ਵੀ ਮੰਨ ਲਈ। ਸਾਡਾ ਪਸ਼ੂਆਂ ਪਿੱਛੇ ਇੰਨਾ ਚਾਹੀਦਾ, ਅਸੀਂ ਉਹ ਵੀ ਮੰਨ ਲਈ। ਥਰਮਲ ਪਲਾਂਟਾਂ ਪਿੱਛੇ ਚਾਹੀਦਾ, ਫੈਕਟਰੀਆਂ ਲਈ ਚਾਹੀਦਾ।